Samana ਸ਼ਹਿਰ 'ਚ ਵਾਟਰ ਸਪਲਾਈ ਸੀਵਰੇਜ ਬੋਰਡ ਦੀ ਜਿਹੜੀ ਸਮੱਸਿਆ ਹੈ, ਉਸ ਤੇ ਲੋਕ ਜੂਝ ਰਹੇ ਹੈ। ਤੁਹਾਨੂੰ ਦਿਖਾ ਰਹੇ ਹਾਂ, ਇੰਦਰਾਪੁਰੀ ਇਲਾਕਾ ਹੈ, ਇਸ ਦੇ ਇਲਾਵਾ ਮਲਕਾਣਾ ਪੱਤੀ ਹੈ, ਬੜੇਚਾ ਰੋਡ ਹੈ। ਜਿਹੜੀ ਦੁਕਾਨਦਾਰ ਹੈ, ਤੁਸੀਂ ਘਰਾਂ ਦੇ ਅੱਗੇ ਦੇਖੋ ਔਰ ਇਹ ਦੇਖੋ ਤੁਸੀਂ, ਸੀਵਰੇਜ ਦਾ ਪਾਣੀ ਖੜਾ ਹੈ ਨਾਲੀਆਂ 'ਚ ਗੰਦਾ, ਨਾਲ ਹੀ ਟੂਟੀਆਂ ਪਾਣੀ, ਪੀਣ ਵਾਲੇ ਪਾਣੀ ਦੀ ਸਪਲਾਈ ਹੈ। ਇਹ ਪੀਣ ਵਾਲੀ ਸਪਲਾਈ, ਇਹ ਪਾਈਪ ਅੱਗੇ ਵੀ ਜਾ ਰਹੇ ਹੈ। ਜਿਸ ਤਰ੍ਹਾਂ ਪਟਿਆਲੇ ਕੇ ਵਿੱਚ ਡਾਇਰੀਆ ਫੈਲਿਆ ਹੈ, ਉੱਥੇ ਤਿੰਨ ਮੌਤਾਂ ਹੋਈਆਂ, ਦੋ ਬੱਚੇ ਔਰ ਇੱਕ ਲੇ- ਮੌਤ ਹੋਈ ਹੈ ਇੱਕ ਔਰ ਕਿਸੇ ਦੀ। ਇਹ ਗੰਦਾ ਪਾਣੀ ਜੇ ਪੀਣ ਵਾਲੇ ਪਾਣੀ ਦੇ ਟੁ- ਪਾਈਪਾਂ ਦੇ ਵਿੱਚ ਮਿਕਸ ਹੋ ਗਿਆ ਤਾਂ ਕਿੰਨਾ ਨੁਕਸਾਨਦਾਇਕ ਕਰ ਸਕਦਾ ਹੈ। ਔਰ ਇਸ ਦੇ ਲਈ ਪ੍ਰਸ਼ਾਸਨ ਦੇ ਅਧਿਕਾਰੀ ਕਹਿ ਰਹੇ ਹੈ ਵੀ ਲੋਕ ਕੂੜਾ ਫਸਾ ਦਿੰਦੇ ਹੈ, ਕੁਝ ਜਿਹੜੇ ਹੜਤਾਲ ਚੱਲ ਰਹੀ ਹੈ ਮੁਲਾਜ਼ਮ ਮੁਲਾਜ਼ਮ ਨੇ ਇਹ ਜਿਹੜੇ ਸੀਵਰੇਜ ਕੇ ਮੇਨ ਹੋਲ ਹੈ ਉਹ ਬੰਦ ਕਰਤੇ ਹੈ, ਤਾਂ ਕਰਕੇ ਪਾਣੀ ਖੜ ਰਿਹਾ ਹੈ। ਕਿੰਨੇ ਦਿਨ ਤੱਕ ਸਮੱਸਿਆ ਆ ਰਹੀ ਹੈ ਪਰਮੇਸ਼ਰ ਜੀ?
ਹੋ ਗਿਆ ਜੀ, ਇੱਕ ਹਫ਼ਤੇ ਤੋਂ ਉੱਪਰ ਹੋ ਗਿਆ ਜੀ ਇਹ।
ਹਾਂ, ਕਿਹੜੀ ਕਿਹੜੀ
ਰੋਜ਼ ਇੱਥੇ ਬੱਚੇ ਵੀ ਲੰਘਦੇ ਨੇ ਜੀ, ਕਈ ਵਾਰ ਡਿੱਗ ਜਾਂਦੇ ਨੇ ਪਾਣੀ ਦੇ ਵਿੱਚ। ਬਹੁਤ ਔਖਾ ਹੋਇਆ ਪਿਆ, ਬਿਮਾਰੀ ਫੈਲਣ ਦਾ ਡਰ ਰਹਿੰਦਾ ਜੀ।
ਮੱਛਰ ਹੋਇਆ ਪਿਆ ਜੀ।
ਮੱਛਰ ਹੋਇਆ ਪਿਆ ਜੀ।
ਤੇਰੀ ਦੁਕਾਨ ਹੈ ਕਿ ਅੰਦਰ ਪਾਣੀ ਮੂਰੇ ਖੜਾ ਹੈ। ਦੇਖੋ, ਇਹ ਦੁਕਾਨ ਹੈ ਇਹਨਾਂ ਕੀ, ਇਹ ਅੰਦਰ ਦੇਖੋ ਪਾਣੀ ਖੜਾ ਹੈ, ਕਸਟਮਰ ਅੰਦਰ ਨਹੀਂ ਜਾ ਸਕਦਾ। ਘਰ ਦੇ ਵਿੱਚ ਬੰਦੇ ਜਿਹੜੇ ਘਰ ਨਾਲ ਨਾਲ ਹੀ ਘਰ ਹੈ, ਘਰ ਦੇ ਵਿੱਚ ਨਹੀਂ ਬੰਦਾ ਦਾਖਲ ਹੋ ਸਕਦਾ। ਇਹ ਜਿਹੜਾ ਦੇਖੋ ਪਾਣੀ ਸਪਲਾਈ ਵੀ ਹੈ, ਨਾਲੇ ਸੀਵਰੇਜ ਹੈ, ਨਾਲੀਆਂ, ਘਰਾਂ ਦੇ ਵਿੱਚ ਲੋਕਾਂ ਦਾ ਬੈਠਣਾ ਬਹੁਤ ਬਹੁਤ ਮੁਸ਼ਕਿਲ ਹੋਇਆ ਹੈ। ਅਸੀਂ ਹੋਰ ਵੀ ਇੱਥੇ ਖੜੇ, ਇਹਨਾਂ ਦੇ ਵੀ ਦੁਕਾਨ ਹੈ।
ਆਪਣੇ ਕੱਪੜੇ ਦਾ ਕੰਮ ਹੈ ਜੀ, ਹਫ਼ਤੇ ਦੇ ਉੱਤੇ ਹੋ ਗਿਆ ਜੀ। ਮੱਛਰ ਹੋ ਰਿਹਾ ਜੀ ਬਹੁਤ ਜ਼ਿਆਦਾ, ਬਿਮਾਰੀਆਂ ਫੈਲ ਰਹੀਆਂ, ਸਮੈਲ ਬੈਠਿਆ ਨਹੀਂ ਜਾ ਰਿਹਾ ਜੀ, ਸਮੈਲ ਇੰਨੀ ਜ਼ਿਆਦਾ ਹੋ ਰੱਖੀ ਹੈ। ਦੱਸੋ ਕੀ ਕਰੀਏ? ਕਿਸੇ ਦੀ ਮ- ਬਿਮਾਰੀ ਲੱਗ ਗਈ, ਕੋਈ ਡੈਥ ਹੋ ਗਈ, ਉਸ ਤੋਂ ਬਾਅਦ ਪ੍ਰਸ਼ਾਸਨ ਜਾਗੇਗਾ ਜੀ। ਦੇਖਿਓ, ਇਸ ਤੋਂ ਪਹਿਲਾਂ ਨਹੀਂ ਇਹਨਾਂ ਨੇ ਜਾਗਣਾ, ਜਿੰਨਾ ਮਰਜ਼ੀ ਕਰ ਲਓ ਇਹਨਾਂ ਨੂੰ।
ਕੀ ਨਾਮ?
ਇਹ ਪੰਜ ਛੇ ਦਿਨ ਤੋਂ ਖੜਾ ਹੈ, ਪਰ ਇਹਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਹੈ। ਮੱਛਰ ਬਹੁਤ ਹੈ, ਜਿਸ ਕਰਕੇ ਹੁਣ ਗਵਰਨਮੈਂਟ ਕੁਝ ਧਿਆਨ ਹੀ ਨਹੀਂ ਦੇ ਰਹੀ ਹੈਗੀ। ਪਤਾ ਨਹੀਂ ਕਿੱਥੇ ਧਿਆਨ ਹੈ ਇਹਨਾਂ ਦਾ।
ਕੀ ਮੁਸ਼ਕਿਲ ਹੈ ਤੁਸੀਂ ਦੁਕਾਨ 'ਚ ਗਾਹਕ ਆਉਂਦਾ?
ਹਾਂ, ਗਾਹਕ ਤਾਂ ਪਰੇਸ਼ਾਨ ਹੁੰਦਾ ਹੀ ਹੈ, ਪੇਸ਼ੈਂਟ ਬਹੁਤ ਤੰਗ ਹੋ ਕੇ ਆਉਂਦਾ, ਕਿਉਂਕਿ ਪਾਣੀ ਦੇ ਵਿੱਚ ਪੈਰ ਰੱਖਣਾ ਹਰੇਕ ਨੂੰ ਗੰਦਾ ਲੱਗਦਾ ਹੈ, ਕਿਉਂਕਿ ਜਦ ਤੱਕ ਸਫਾਈ ਨਹੀਂ ਹੋਏਗੀ ਤਾਂ ਕੋਈ ਫਾਇਦਾ ਵੀ ਨਹੀਂ ਹੈਗਾ, ਠੀਕ ਹੈ ਨਾ? ਇਹਨੂੰ ਚਾਰ ਪੰਜ ਦਿਨ ਹੋ ਗਏ।
ਤਾਂ ਕੋਈ ਆਇਆ ਨਹੀਂ ਬੰਦਾ ਠੀਕ?
ਨਾ, ਕੋਈ ਨਹੀਂ ਠੀਕ ਕਰਨ ਆਇਆ।
ਰੋਜ਼ ਸ਼ਾਮ ਨੂੰ ਸਵੇਰੇ ਪਾਣੀ ਇਕੱਠਾ ਹੋ ਜਾਂਦਾ ਜੀ ਤੇ ਗਾਹਕ ਚੜ੍ਹਦਾ ਨਹੀਂ ਦੁਕਾਨ ਤੇ।
ਬਦਬੂ ਆਉਂਦੀ ਹੈ?
ਹਾਂ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਆਉਂਦੀ ਹੈ, ਖੜਨਾ ਔਖਾ ਹੋ ਜਾਂਦਾ। ਬਿਮਾਰੀ ਤਾਂ ਫੈਲਣ ਦਾ ਡਰ ਹੈਗਾ ਹੀ ਹੈ ਜੀ। ਤਾਂ ਕੁਛ ਕਮੇਟੀ ਵਾਲੇ ਕਰਨ ਸਫਾਈ ਸਫੂਈ।
ਨੁਕਸਾਨ ਕਿਸੇ ਕੀ ਜ਼ਿੰਦਗੀ ਦਾ ਹੋ ਜਾਣਾ ਹੈ, ਉਸਕੇ ਬਾਅਦ ਅਧਿਕਾਰੀ ਜਾਗਦੇ ਹੈ, ਉਸ ਤੋਂ ਪਹਿਲਾਂ ਨਹੀਂ ਹੁੰਦਾ ਕੰਮ। ਜੇ ਪਹਿਲਾਂ ਕੰਮ ਹੋ ਜੇ। ਅਧਿਕਾਰੀਆਂ ਦਾ ਕਹਿਣਾ ਹੈ ਵੀ ਜਿਹੜੇ ਸੀਵਰੇਜ ਬੋਰਡ ਕੇ ਕੁਝ ਮੁਲਾਜ਼ਮ ਹੜਤਾਲ ਤੇ ਚੱਲ ਰਹੇ, ਉਹਨਾਂ ਵੱਲੋਂ ਇਹ ਬਲੋਕ ਕੀਤੇ ਗਏ ਸੀਵਰੇਜ, ਉਸ ਕਰਕੇ ਪਾਣੀ ਖੜ੍ਹਾ ਹੈ। ਲੇਕਿਨ ਹੁਣ ਲੇਡੀਜ਼ ਜਿਹੜੀ ਨਿਕਲਦੀ ਹੈ, ਤੁਸੀਂ ਦੇਖੋ, ਹੋਰ ਵੀ ਦਿਖਾਉਣ ਦਿਖਾ ਜਾ ਰਹੇ ਹਾਂ, ਇਹ ਜਿਹੜਾ ਗੰਦਾ ਪਾਣੀ ਹੈ, ਇੱਥੇ ਬਾਜ਼ਾਰ ਜਾ ਰਿਹਾ, ਮੇਨ ਰੋਡ ਹੈ, ਇਹ ਸਾਰੇ 'ਚ ਇਹ ਗੰਦਾ ਪਾਣੀ ਸੀਵਰੇਜ ਦਾ ਖੜ੍ਹਾ ਹੈ ਔਰ ਇਹ ਗੰਦਾ ਪਾਣੀ ਲੋਕਾਂ ਨੂੰ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਕੋਈ ਵਿਅਕਤੀ ਬਿਮਾਰ ਹੋ ਗਿਆ, ਕਿਸੇ ਦੀ ਜ਼ਿੰਦਗੀ ਨੂੰ ਖਤਰਾ। ਜਿਸ ਤਰ੍ਹਾਂ ਪਟਿਆਲੇ ਕੇ ਵੀ ਡਾਇਰੀਆ ਫੈਲਿਆ ਹੈ, ਅਲੀਪੁਰ ਇਲਾਕਾ ਹੈ ਪਟਿਆਲੇ ਦਾ, ਇਸੇ ਤਰ੍ਹਾਂ ਸਮਾਣੇ ਵਿੱਚ ਵੀ ਫੈਲ ਸਕਦਾ ਹੈ। ਇਹ ਦੇਖੋ ਤੁਸੀਂ, ਸਾਰਾ ਗੰਦਾ ਪਾਣੀ ਇਸ ਬਾਜ਼ਾਰ ਦੇ ਵਿੱਚ ਹੈ, ਇਹ ਮੇਨ ਬਾਜ਼ਾਰ ਹੈ।
ਇੱਥੇ ਮੇਨ ਬਾਜ਼ਾਰ ਦੇ ਅੱਗੇ ਦੁਕਾਨਾਂ ਹੈ। ਇਹ ਗੰਦਾ ਪਾਣੀ ਲੋਕਾਂ ਦੇ ਲਈ ਕਿੰਨਾ ਨੁਕਸਾਨਦਾਇਕ ਹੈ? ਪ੍ਰਸ਼ਾਸਨ ਦੇ ਅਧਿਕਾਰੀ ਔਰ ਸੀਵਰੇਜ ਕੇ ਅਧਿਕਾਰੀ ਇਸ ਪਾਸੇ ਕਦੋਂ ਧਿਆਨ ਦੇਣਗੇ? ਲੋਕਾਂ ਦੀ ਮੰਗ ਹੈ ਕਿ ਤੁਰੰਤ ਇਹ ਸਫਾਈ ਕਰਾਈ ਜਾਵੇ ਤਾਂ ਕਿ ਕੋਈ ਵਿਅਕਤੀ ਬਿਮਾਰ ਨਾ ਹੋਵੇ ਔਰ ਆਉਣ ਜਾਣ ਦੇ ਵਿੱਚ, ਬਾਜ਼ਾਰਾਂ 'ਚ, ਆਪਣੇ ਘਰਾਂ 'ਚ ਆਉਣ 'ਚ ਲੋਕਾਂ ਨੂੰ ਮੁਸ਼ਕਿਲ ਨਾ ਆਵੇ। ਨਹੀਂ ਤਾਂ ਇਸ ਸ਼ਹਿਰ ਦੇ ਵਿੱਚ ਗੰਭੀਰ ਬਿਮਾਰੀ ਫੈਲ ਸਕਦੀ ਹੈ।
ਇਸ ਚੀਜ਼ ਇਸ ਤਰ੍ਹਾਂ ਜੀ, ਸਾਡਾ ਲਾਸਟ ਮੰਥ ਤੋਂ ਹੀ, ਜੂਨ ਤੋਂ ਸਾਰੀ ਕਲੀਨਿੰਗ ਸੀਵਰੇਜ ਦੀ ਸ਼ਹਿਰ ਦੀ ਕਰਵਾਈ ਗਈ ਸੀ। ਸਾਡੇ ਪੰਜ ਸੱਤ ਏਰੀਆ ਜਿਹੜੇ ਸੀਗੇ ਅੰਡਰ ਪ੍ਰੋਗਰੈਸ ਸੀਗੇ, ਤਾਂ ਸਾਡਾ ਉਹ ਪੰਜ ਜੁਲਾਈ ਤੱਕ ਆਲਮੋਸਟ ਕਲੀਨ ਹੋ ਰਿਹਾ ਸੀਗਾ। ਅਤੇ ਲਾਸਟ ਟਾਈਮ ਮੈਂ ਖੁਦ ਵੀ ਸਾਰੀ ਫੀਲਡ ਵਿਜ਼ਿਟ ਕਰਕੇ ਗਰਾਊਂਡ ਰਿਐਲਿਟੀ ਲਿੱਤੀ ਅਤੇ ਸਰਟੀਫਿਕੇਟਸ ਵੀ ਮੈਂ ਲਿੱਤੇ ਨੇ ਸੀਵਰੇਜ ਵਾਲਿਆਂ ਤੋਂ, ਤੁਸੀਂ ਔਨ ਰਿਕਾਰਡ ਚੈੱਕ ਵੀ ਕਰਕੇ ਆਏ ਹਾਂ। ਬਟ ਲੇਟਰ ਔਨ ਤਿੰਨ ਚਾਰ ਦਿਨ ਪਹਿਲਾਂ ਵੀ ਕਿਸੇ ਵੀ ਸ਼ਰਾਰਤੀ ਅਨਸਰਾਂ ਨੇ, ਅਣਪਛਾਤੇ ਬੰਦਿਆਂ ਨੇ ਜਿਹੜਾ ਆਪਣਾ ਸ਼ਹਿਰ ਦਾ ਮੇਨ ਸੀਵਰ ਹੈ, ਉਹਦੇ 'ਚ ਬਹੁਤ ਜ਼ਿਆਦਾ ਵੱਡੇ ਵੱਡੇ ਥੈਲੇ, ਫੱਟੇ ਉਹ ਗੇਰਤੇ, ਜਿਹੜੀ ਕਿ ਬਹੁਤ ਹੀ ਘਟੀਆ ਹਰਕਤ ਹੈ, ਕਿਉਂਕਿ ਗੇਰਨ ਵਾਲੇ ਬੰਦੇ ਵੀ ਅਜੇ ਚਲੋ F I R has been lodged by the Water Supply and Sewerage Department and I have talked to D S P Samana also ਕਿ strict action should be taken against those persons. ਤਾਂ ਜਦੋਂ ਉਹਨਾਂ ਨੇ ਬਲੋਕੇਜ ਕਰਤੀ, ਜਦੋਂ ਮੇਨ ਸੀਵਰ ਸ਼ਹਿਰ ਦਾ ਹੀ ਬਲੋਕ ਹੋ ਗਿਆ, ਤਾਂ ਸੀਵਰੇਜ ਦੀ ਸਮੱਸਿਆ ਆਉਣੀ ਬੜੀ ਨੈਚੁਰਲ ਸੀਗੀ। ਬਟ ਉਹਨੂੰ ਨਜਿੱਠਣ ਲਈ ਜਿਹੜਾ ਵੀ ਸਾਡਾ ਸੀਵਰੇਜ ਵਾਟਰ ਸਪਲਾਈ ਡਿਪਾਰਟਮੈਂਟ ਹੈ, ਉਸ ਦਿਨ ਤੋਂ ਹੀ ਲੱਗਿਆ ਹੋਇਆ। ਉਹ ਬਾਰ-ਬਾਰ ਕੋਸ਼ਿਸ਼ਾਂ ਕਰਕੇ ਥੈਲੇ ਕੱਢ ਰਹੇ ਨੇ, ਕੋਈ ਲੱਕੜ ਦੇ ਫੱਟੇ ਕੱਢ ਰਹੇ ਨੇ, ਜਿਹੜਾ ਕਿ ਹੰਡਰਡ ਪਰਸੈਂਟ ਮੁਕੰਮਲ ਹੋ ਨਹੀਂ ਪਾਇਆ ਕੋਸ਼ਿਸ਼ਾਂ ਕਰਨ ਦੇ ਬਾਅਦ। ਟਿਲ ਵਨ ਪੀ ਐਮ ਤੱਕ ਉਹਨਾਂ ਦਾ ਕੰਮ ਰਾਤ ਵੀ ਚੱਲਦਾ ਰਿਹਾ। ਤਾਂ ਹੁਣ ਉਹਨਾਂ ਨੇ ਇੱਕ ਮੇਨ ਹਾਲ ਨਵਾਂ ਬਣਾਇਆ ਹੈਗਾ, ਰਾਤ ਉਹ 'ਚ ਫਾਈਨਲ ਹੋ ਗਿਆ। ਇੱਕ ਬਾਈਪਾਸ ਜਿਵੇਂ ਆਪਾਂ ਕਹਿ ਲਓ ਕਿ ਇੱਕ ਆਪਣੇ ਐਕਸਟਰਾ ਚੈਨਲ ਕ੍ਰੀਏਟ ਕੀਤਾ ਕਿ ਸੀਵਰ ਨਿਕਲ ਜਾਵੇ। Secondly, I have instructed the sewerage department ਕਿ ਉਹ ਵੱਡਾ ਸਕਸ਼ਨ ਮਸ਼ੀਨ ਆਪਣੀ, ਜਿਵੇਂ ਪਟਿਆਲਾ ਅਵੇਲੇਬਲ ਨੇ, with tank super suction arrange ਕਰਕੇ ਇਹਨੂੰ ਇਮੀਡੀਏਟਲੀ ਏਰੀਆ ਨੂੰ ਕਲੀਅਰ ਕਰਾਉਣ। ਤਾਂ ਹੋਪਫੁਲੀ ਕੱਲ੍ਹ ਸ਼ਾਮ ਤੱਕ ਸੁਪਰ ਸਕਸ਼ਨ ਨਾਲ ਹੋਰ ਅਸੀਂ ਏਰੀਆ ਕਲੀਅਰ ਕਰਾ ਦਾਂਗੇ। ਪਰ ਜਿਹੜਾ ਬਲੋਕੇਜ ਕ੍ਰੀਏਟ ਕੀਤੀ ਗਈ ਜਿਹੜਾ ਬੰਦਿਆਂ ਵੱਲੋਂ, ਤਾਂ ਮਤਲਬ I want to say ਕਿ ਇਹ ਦੇਖੋ, ਜਿਨ੍ਹਾਂ ਨੇ ਵੀ ਇਹ ਸ਼ਰਾਰਤ ਕੀਤੀ ਉਹ ਠੀਕ ਨਹੀਂ ਕੀਤਾ ਅਤੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜਾ ਹੈਗਾ ਸਜ਼ਾ ਦਵਾਈ ਜਾਊਗੀ। ਇਹ ਉਹ ਬੰਦੇ ਆਪਣੇ ਲਈ ਤਾਂ ਜਿਹੜਾ ਕੁਛ ਕਰ ਰਹੇ ਨੇ, ਉਹ ਪੂਰੇ ਸ਼ਹਿਰ ਲਈ ਦੇਖੋ ਉਹਨਾਂ ਨੇ ਨੁਕਸਾਨ ਕ੍ਰੀਏਟ ਕੀਤਾ। ਤਾਂ ਜਿਹੜਾ ਕੀਤੀ ਕਰਾਈ ਸੀ ਮਹਿਕਮੇ ਦੀ, ਉਹ ਤਾਂ ਵਾਪਸ ਉੱਥੇ ਦੀ ਉੱਥੇ ਹੀ ਆ ਗਈ, ਜਿੰਨੀ ਇਹਨਾਂ ਨੇ ਸਫਾਈਆਂ ਕੀਤੀਆਂ। ਕਈ ਵਾਰ ਇਹ ਚੀਜ਼ਾਂ ਲੱਗਦੀਆਂ ਨੇ ਕਿ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ। ਪ੍ਰਸ਼ਾਸਨ ਨੇ ਆਪਣੇ ਵੱਲੋਂ ਸਾਰੀ ਸਫਾਈ ਕੀਤੀ ਸੀ, ਬਟ ਜਦੋਂ ਇਹੋ ਜਿਹੇ ਕੁਛ ਗਲਤ ਲੋਕ ਇਹੋ ਜਿਹੀ ਹਰਕਤਾਂ ਕਰ ਦਿੰਦੇ ਨੇ, ਤਾਂ ਵਾਪਸ ਉਹੀ ਪ੍ਰੋਬਲਮਸ ਦੁਬਾਰਾ ਕ੍ਰੀਏਟ ਹੋ ਜਾਂਦੀਆਂ ਨੇ। ਤਾਂ it will take some time ਕਿ ਹੁਣ ਉਹ ਰੈਕਟੀਫਿਕੇਸ਼ਨ ਚੱਲ ਰਹੀ ਹੈ। I am constantly in touch with the S D O sewerage, Mister Lalit here, ਅਤੇ ਮੈਂ ਡੀਐਸਪੀ ਸਮਾਣਾ ਨੂੰ ਵੀ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਹਨੂੰ ਮਸਲੇ ਨੂੰ ਜਲਦੀ, ਐਫ ਆਈ ਆਰ ਜਿਹੜੀ ਲੌਜ ਹੋਈ ਹੈ ਤਾਂ ਉਹਨੂੰ ਜਲਦੀ ਆਪਾਂ ਬੁਕਿੰਗ ਕਰਕੇ ਉਹ ਬੰਦੇ ਫੜੀਏ। ਅਤੇ ਜਿੱਥੋਂ ਤੱਕ ਕਲੀਨਿੰਗ ਦਾ ਸਵਾਲ ਹੈ, ਪਹਿਲਾਂ ਸਾਡਾ ਪ੍ਰਾਇਰਟੀ ਹੈ ਹੀ ਹੈ, ਅਤੇ ਉਹ ਅਸੀਂ ਕੱਲ੍ਹ ਨੂੰ ਵੀ ਸੁਪਰ ਸਕਸ਼ਨ ਮੰਗਾ ਕੇ ਇਹਨੂੰ ਜਲਦੀ ਕਲੀਅਰ ਕਰਾ ਰਹੇ ਹਾਂ ਏਰੀਆ ਨੂੰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.